ਹਾਂਜੀ, ਅੱਜ ਇੱਥੇ ਕਨਿਸ਼ ਹਸਪੀਟਲ ਅਪਰੇ ਆਏ ਆ। ਡਾਕਟਰ ਕਨਿਸ਼ ਮੇਰੇ ਨਾਲ ਬੈਠੇ ਆ। ਇਹਨਾਂ ਨੇ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਹੈ ਬਲੱਡ ਡੋਨੇਸ਼ਨ ਕੈਂਪ ਦਾ, ਦਿਸ਼ਾਦੀਪ ਸੰਸਥਾ ਦੇ ਨਾਲ ਮਿਲ ਕੇ, ਅ, ਜਿਹਦੇ ਵਿੱਚ ਮੈਨੂੰ ਆ ਕੇ ਪਤਾ ਲੱਗਿਆ ਕਿ ਇੱਥੇ ਸਾਡੇ ਬੜੇ ਪਿਆਰੇ ਮਿੱਤਰ ਹੈਗੇ ਕਾਫੀ ਇੱਥੇ ਜਿਹੜੇ ਬਲੱਡ ਦੇ ਰਹੇ ਨੇ, ਲੋਕਲ ਲੋਕ ਵੀ ਦੇ ਰਹੇ ਨੇ। ਜਲੰਧਰੋਂ ਸਪੈਸ਼ਲ ਸਾਡੇ ਰਮੇਸ਼ ਜੀ ਹੈਗੇ ਨੇ, ਉਹਨਾਂ ਨੇ ਮੈਨੂੰ ਤਾਂ ਹੁਣ ਪਤਾ ਲੱਗਾ ਡਾਕਟਰ ਸਾਹਿਬ ਹੁਣ ਉਣਾਸਠ ਵਾਰੀ ਦੇ ਚੁੱਕੇ ਆ।
ਜੀ ਸਰ, ਜੀ।
ਇੱਦਾਂ ਹੀ ਸਾਡੇ ਸੁਰਿੰਦਰ ਹੈਗੇ ਆ ਔਰ ਐਸ ਐਮ ਸਿੰਘ ਜੀ, ਉਹ ਸਤੱਤਰ ਵਾਰੀ ਦੇ ਚੁੱਕੇ ਆ।
ਸੁਰਿੰਦਰ ਸਰ। ਜੀ ਜੀ। ਜੀ ਜੀ।
ਸੋ ਬੜੀ ਵੱਡੀ ਗੱਲ। ਦੇਖੋ, ਆਪਾਂ ਨੂੰ ਸਾਰਿਆਂ ਨੂੰ ਐਕਚੁਅਲੀ ਤਿੰਨ ਮਹੀਨਿਆਂ 'ਚ ਇੱਕ ਵਾਰੀ ਆਪਾਂ ਬਲੱਡ ਦੇ ਸਕਦੇ ਹਾਂ ਨਾਰਮਲੀ ਤੁਹਾਡੇ ਸਾਈਡ ਦੇ।
ਜੀ ਜੀ।
ਸਾਨੂੰ ਸਾਰਿਆਂ ਨੂੰ ਇੱਕ ਨਵੀਂ ਮੁਹਿੰਮ ਚਲਾਉਣੀ ਚਾਹੀਦੀ ਹੈ, ਕਿਉਂਕਿ ਬਲੱਡ ਡੋਨੇਸ਼ਨ ਸਭ ਤੋਂ ਵੱਡਾ ਕੰਮ ਹੈ ਔਰ ਸਾਡੇ ਸਮਾਜ ਨੂੰ ਇਹਦੇ ਤੇ ਅੱਗੇ ਆ ਕੇ ਬਲੱਡ ਡੋਨੇਸ਼ਨ ਦਾ ਕੰਮ ਕਰਨਾ ਚਾਹੀਦਾ। ਔਰ ਜਿੱਦਾਂ ਡਾਕਟਰ ਸਾਹਿਬ ਨੇ ਇੱਥੇ ਕੀਤਾ, ਡਾਕਟਰ ਸਾਹਿਬ ਮੈਂ ਤੁਹਾਨੂੰ ਅੱਗੇ ਵੀ ਕਹਿੰਦਾ, ਅੱਗੇ ਵੀ ਤੁਸੀਂ ਪ੍ਰੋਗਰਾਮ ਕਰਨਾ ਹੋਵੇ ਤੁਹਾਡੇ ਲਈ ਹਮੇਸ਼ਾ ਹੀ ਇੱਥੇ ਅਸੀਂ ਹਾਜ਼ਰ ਹਾਂ ਔਰ ਜਿੱਥੇ ਸਾਡਾ ਸਹਿਯੋਗ ਦੀ ਲੋੜ ਪਵੇ ਤੁਹਾਡੀ ਪੂਰੀ ਹੈਲਪ ਕੀਤੀ ਜਾਊਗੀ, ਕਿਉਂਕਿ ਬਲੱਡ ਅੱਜ ਦਾ ਹੁਣ ਅੱਗੇ ਡੇਂਗੂ ਆ ਰਿਹਾ, ਪਲੇਟਲੈਟਸ ਦੀ ਲੋੜ ਪੈਂਦੀ ਹੈ ਔਰ ਬਹੁਤ ਬਿਮਾਰੀਆਂ ਹੁੰਦੀਆਂ ਜਦੋਂ ਤੁਹਾਨੂੰ ਬਲੱਡ ਨਹੀਂ ਲੱਭਦਾ ਕਿਤੇ।
ਜੀ। Thank you sir, thank ਜੀ ਜੀ ਸਰ।
ਉਹ ਉਸ ਘਰ ਨੂੰ ਪੁੱਛੋ, ਜਦੋਂ ਕਿਸੇ ਨੂੰ ਬਲੱਡ ਦੀ ਲੋੜ ਹੁੰਦੀ ਤਾਂ ਉਦੋਂ ਬਲੱਡ ਨਹੀਂ ਲੱਭਦਾ। ਜਿੰਨੇ ਵੀ ਇਹ ਸਾਡੇ ਸਰੋਤੇ ਹੈਗੇ ਆ, ਜਿੰਨੇ ਵੀ ਸਾਡੇ ਦੇਖਣ ਵਾਲੇ ਲੋਕ ਹੈਗੇ ਆ, ਇੰਡੋ ਅਮਰੀਕਨ ਫਰੈਂਡਸ ਗਰੁੱਪ ਸਭ ਨੂੰ ਮੈਂ ਅਪੀਲ ਕਰਦਾ ਹਾਂ ਕਿ ਜਗ੍ਹਾ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਟ ਕਰਨਾ ਚਾਹੀਦਾ। ਜਿੰਨਾ ਕਿ ਤਾਂ ਅਗਰ ਤੁਸੀਂ ਮੈਡੀਕਲੀ ਫਿੱਟ ਹੋ, ਹੈਲਥ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਹਰ ਤਿੰਨ ਮਹੀਨੇ ਬਾਅਦ ਇੱਕ ਵਾਰੀ ਕਰ ਸਕਦੇ ਹੋ। ਜਿੱਦਾਂ ਕਿ ਰਮੇਸ਼ ਜੀ ਹੈ, ਇਹਨਾਂ ਨੇ ਸੱਤਰ ਉਣਹੱਤਰ ਵਾਰ ਕਰ ਦਿੱਤਾ, ਐਸ ਐਮ ਸਿੰਘ ਨੇ ਸਤੱਤਰ ਵਾਰ ਕਰ ਦਿੱਤਾ।
ਜੀ ਜੀ। ਜੀ sir.
ਇੱਥੇ ਇਦਾਂ ਦੇ ਕਈ ਲੋਕ ਹੈਗੇ ਜਿਹੜੇ ਇੱਕ ਸੌ ਪੱਚੀ ਵਾਰੀ ਵੀ ਦੇ ਚੁੱਕੇ ਆ।
Right sir, right.
ਸੋ ਇਹਨੂੰ ਕੁਝ ਘਟਦਾ ਨਹੀਂ ਨਾ ਇਹਨਾਂ, ਸਗੋਂ ਬੰਦਾ ਹੈਲਦੀ ਰਹਿੰਦਾ। ਔਰ ਆਪਣੀ ਜਦੋਂ ਅਸੀਂ ਸਰਕਾਰੀ ਬਲੱਡ ਬੈਂਕ 'ਚ ਆਪਣਾ ਬਲੱਡ ਦਿੰਦੇ ਆ ਤਾਂ ਤੁਹਾਡੀ ਅਗਰ ਰੱਬ ਨਾ ਕਰੇ ਕੋਈ ਪ੍ਰੋਬਲਮ ਹੋਵੇ, ਉਹ ਵੀ ਪਤਾ ਲੱਗ ਜਾਂਦੀ ਹੈ ਉਹਦੇ ਵਿੱਚ। ਸੋ ਮੇਰੀ ਸਾਰਿਆਂ ਅੱਗੇ ਅਪੀਲ ਹੈ, ਸਾਰੇ ਪੰਜਾਬ ਵਾਸੀਆਂ ਅੱਗੇ, ਕਿ ਆਪਾਂ ਅੱਗੇ ਵੱਧ ਕੇ ਇਦਾਂ ਦੇ ਜਿਹੜੇ ਨੇਕ ਕੰਮ ਹੈ ਬਲੱਡ ਡੋਨੇਟ ਕਰਨ ਦਾ, ਅੱਗੇ ਤੋਂ ਵੱਧ ਕੇ ਕਰੀਏ ਔਰ ਆਪਣੇ ਕੋਈ ਬਰਥਡੇ ਹੋਵੇ, ਕੋਈ ਇਦਾਂ ਦਾ ਕੰਮ ਹੋਵੇ, ਅੱਗੇ ਵੱਧ ਕੇ ਇਹਦਾ ਕੈਂਪ ਲਗਾਇਆ ਜਾਵੇ, ਸਰਕਾਰ ਨੂੰ ਕੀਤਾ ਜਾਵੇ। ਅਗਰ ਜਿੱਥੇ ਸਾਡੀ ਲੋੜ ਹੈ, ਇੰਡੋ ਅਮਰੀਕਨ ਫਰੈਂਡ ਗਰੁੱਪ ਦੀ ਲੋੜ ਹੈ, ਉਹ ਵੀ ਤੁਹਾਡੇ ਨਾਲ ਹਮੇਸ਼ਾ ਹੀ ਤਨ ਮਨ ਧਨ ਦੇ ਨਾਲ ਨਾਲ ਜੁੜੇਗਾ। ਧੰਨਵਾਦ। God bless India.
Thank you sir, thank you very much sir, thank you.